ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਹੋ? ਠੀਕ ਹੋ ਸਾਰੇ? ਚਲੋ ਵਧੀਆ, ਤੁਹਾਡੇ ਘਰ ਪਰਿਵਾਰ ਸਾਰੇ ਠੀਕ ਹੋਣਗੇ, ਹਨਾ? ਤੇ ਤੁਸੀਂ ਆਪਣਾ ਪੇਜ ਜਾਣੀ ਕਿ ਜਾਣਦੇ ਹੋ, Nachdi jawani wale Matru, ਠੀਕ ਹੈ? ਤੇ ਅੱਜ ਆਪਾਂ ਲਾਵਾਂਗੇ ਰੌਣਕਾਂ ਜੰਮੂ ਦੇ ਵਿੱਚ ਤੇ ਸਾਡੇ ਸਾਰੇ ਯਾਰ ਮਿੱਤਰ ਜਿਹਨੂੰ ਜਾਣਦੇ ਹੋ, ਸੀਪਾ।
ਸਤਿ ਸ਼੍ਰੀ ਅਕਾਲ।
ਉਸਤਾਦ ਜੀ, ਗੋਪੀ, ਸਤਨਾਮ ਸਿੰਘ ਸੱਤਾ ਆਲਮ ਵਾਲੀਆ ਤੇ ਬਿੱਲਾ, ਉਧਰ ਸਾਡਾ ਲੱਖਾ ਬਾਈ। ਇਹਨਾਂ ਸਾਰਿਆਂ ਦੇ ਭਰਾਵਾਂ ਦੇ ਸਹਿਯੋਗ ਨਾਲ ਸਾਡਾ ਇੱਕ ਪਰਿਵਾਰ ਆ, ਗਰੁੱਪ ਚੱਲਦਾ ਹਨਾ। ਤੇ ਆਪਾਂ ਸਾਰਿਆਂ ਦੇ ਨਾਲ ਅੱਜ ਮਿਲ ਕੇ ਰੌਣਕਾਂ ਲਾਵਾਂਗੇ, ਬੋਲੀਆਂ ਪਾਵਾਂਗੇ ਤੇ ਭੰਗੜੇ ਪਾਵਾਂਗੇ ਤੇ ਸਭ ਨੂੰ ਨਚਾਵਾਂਗੇ। ਤਾਂ ਦੋਸਤੋ, ਤੁਸੀਂ ਸਾਡਾ ਵਲੌਗ ਇੰਜੋਏ ਕਰਨਾ। ਅੱਜ ਅਸੀਂ ਪਹਿਲੇ ਦਿਨ ਵਲੌਗ ਬਣਾਉਣ ਲੱਗੇ ਆ, ਮਤਲਬ ਕਿ ਨਾ ਪਹਿਲਾਂ ਵੀ ਬਣਾਈਦੇ ਸੀ ਪਰ ਬਾਅਦ ਚ ਅਸੀਂ ਘਟਾ ਦਿੱਤੇ ਸੀਗੇ, ਤੇ ਤੁਸੀਂ ਅੱਜ ਫੁੱਲ ਇੰਜੋਏ ਕਰਨਾ ਨਾ। ਸੀਪੇ, ਸਹੀ ਆ?
ਸਹੀ ਆ।
ਤਾਂ ਦੋਸਤੋ, ਜੁੜੇ ਰਹਿਣਾ ਸਾਡੀ ਵੀਡੀਓ ਨਾਲ ਤੇ ਪੇਸ਼ ਹੁੰਦੇ ਆ ਤੁਹਾਡੇ ਨਾਲ ਰੈਡੀ ਸ਼ੈਡੀ ਹੋ ਕੇ ਆਵਾਂਗੇ ਫਿਰ ਤੁਹਾਡੇ ਸਾਹਮਣੇ। Thank you. ਲਓ ਜੀ ਦੋਸਤੋ, ਤਾਂ ਟੀਮ ਰੈਡੀ ਹੈ ਨੱਚਦੀ ਜਵਾਨੀ ਵਾਲੀ, ਠੀਕ ਹੈ? ਤਾਂ ਆਪਾਂ ਫਿਰ ਲਾਉਂਦੇ ਆ ਰੌਣਕਾਂ ਸਾਰੇ ਜਣੇ ਮਿਲ ਕੇ। ਹਾਂ ਵੀ ਮੁੰਡਿਓ, ਕੱਢੋਗੇ ਚਿੱਬ? ਠੀਕ ਹੈ ਜੀ, ਤੇ ਮਿਲਦੇ ਆ ਫਿਰ ਆਪਾਂ ਤੁਹਾਨੂੰ ਵਿਆਹ ਵਾਲਿਆਂ ਦੇ ਘਰੇ, ਠੀਕ ਹੈ? ਓਕੇ, thank you, ਮਿਹਰਬਾਨੀ। ਕਹਿੰਦੇ ਆ ਚੋਬਰ ਹੀ ਫਿਰ ਕੱਢੂ ਚਿੱਬ ਅੱਜ ਨਾ, ਕੱਢੇਗਾ ਬਈ? ਠੀਕ ਹੈ ਜੀ। ਤਾਂ ਖਿੱਚ ਲਈ ਤਿਆਰੀ ਮੁੰਡਿਆਂ ਨੇ, ਹਨਾ? ਮੇਲਣ ਬਣ ਕੇ ਵੇਖ ਸੋਹਣੀਏ ਮੇਲਾ ਯਾਰਾਂ ਦਾ, ਰੰਗ ਬਰੰਗੀ ਦੁਨੀਆ ਗੂੜ੍ਹਾ ਰੰਗ ਪਿਆਰਾਂ ਦਾ। ਆ ਮੇਲਣ ਬਣ ਕੇ ਵੇਖ ਸੋਹਣੀਏ ਮੇਲਾ ਬਿੱਲੇ ਜੂੜੀ ਸਤਨਾਮ ਵਰਗੇ ਯਾਰਾਂ ਦਾ। ਕਹਿੰਦੇ ਤਿਆਰੀ ਕਰਕੇ ਮੁੰਡੇ ਚੱਲੇ ਆ ਵਿਆਹ ਵਾਲਿਆਂ ਦੇ ਘਰੇ। ਤੇ ਆ ਵੀ ਚੋਬਰ, ਕੀ ਕਹਿਣਾ ਚਾਹੇਗਾ ਵੀ? ਹੈਂ, ਪੰਜਾਬ ਜਾਣਾ? ਪੰਜਾਬ ਜਾਣਾ? ਇਹ ਜੰਮੂ ਦਾ ਚੋਬਰ ਆ, ਜੰਮੂ, ਠੀਕ ਹੈ। ਉੱਥੇ ਹੀ ਪਿਆ, ਠੀਕ ਹੈ। ਤੇ ਇਹ ਤੁਸੀਂ ਦੇਖਦੇ ਹੋ, ਹੁਣ ਲਾਵਾਂਗੇ ਰੌਣਕਾਂ ਆਪਾਂ ਇੱਥੇ।
ਓਏ ਇੱਥੇ ਰੁਕੋ, ਇੱਕ ਫੋਟੋ ਲੈਣ ਦੋ ਪਹਿਲਾਂ।
ਲਓ ਜੀ, ਬਾਈ ਜੀ ਕਹਿੰਦੇ ਫੋਟੋ ਲੈਣੀ ਹੈ ਪਹਿਲਾਂ, ਹਨਾ? ਕਿਉਂਕਿ ਪੰਜਾਬੀ ਪਹਿਰਾਵਾ ਪੰਜਾਬੀਆਂ ਦੀ ਸ਼ਾਨ ਆ ਤੇ ਸਾਡੇ ਪੰਜਾਬ ਦਾ ਮਾਣ ਆ। ਕਹਿੰਦੇ ਐ ਧੜਾ ਧੜ ਫੋਟੋ ਐ, ਧੜਾ ਧੜ ਫੋਟੋਆਂ ਖਿੱਚੀ ਜਾਂਦੇ ਕਹਿੰਦੇ, ਹਨਾ, ਪਾਈ ਜਾਂਦੇ ਪਟਾਕੇ।
ਜਲਦੀ ਕਰ, ਜਲਦੀ, ਟਾਈਮ ਨਹੀਂ ਇੰਨਾ, ਜਲਦੀ ਕਰ।
ਉਧਰ ਇੱਕ ਪਕੜਿਓ ਆ, ਇੱਕ ਪਕੜਿਓ ਬਾਈ।
ਫੋਟੋਆਂ ਖਿੱਚ ਖਿੱਚ ਕੇ ਕਰੀ ਜਾਂਦੇ ਕਮਾਲ ਤੇ ਪਾਉਣਗੇ ਅੱਜ ਮੁੰਡੇ ਧਮਾਲ। ਤਾਂ ਸਾਰੀ ਤਿਆਰੀ ਵੇਰੀ ਖਿੱਚ ਕੇ ਢੋਲ ਨੇ ਲਾਤਾ ਧੂਮ ਤੇ ਡੱਗਾ।
ਨੀ ਜਾਣਦਾ ਲੜਕੇ ਦਾ ਨਾ ਬੱਗਾ, ਲੜਕੀ ਦਾ ਮੈਂ ਨੀ ਜਾਣਦਾ ਲੜਕੇ ਦਾ ਨਾ ਬੱਗਾ। ਓ ਬੱਗਾ ਉਹਦੇ ਅੱਗੇ ਪਿੱਛੇ ਗੇੜੇ ਮਾਰਨ ਲੱਗਾ, ਬੱਗਾ ਉਹਦੇ ਅੱਗੇ ਪਿੱਛੇ ਗੇੜੇ ਮਾਰਨ ਲੱਗਾ। ਉਹ ਜਦੋਂ ਕੁੜੀ ਨੇ ਨਾ ਕਰ ਦਿੱਤੀ, ਜਦੋਂ ਕੁੜੀ ਨੇ ਨਾ ਕਰ ਦਿੱਤੀ, ਉੱਥੇ ਪਿੱਟਣ ਲੱਗਾ ਜਵਾਬ।
ਜਵਾਬ ਜਵਾਬ ਦੇਈ ਜਾਂਦੀ ਐ, ਹਾਏ ਓ ਮੇਰਿਆ ਰੱਬਾ। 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 ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ, ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ। ਇੱਕ ਪਿੰਨੀ ਮੇਰੇ ਜੇਠ ਦੀ ਜੀ, ਪਾਣੀ ਵਗੇ ਪੁਲਾਂ ਦੇ ਹੇਠ ਦੀ ਜੀ, ਪਾਣੀ ਵਗੇ ਪੁਲਾਂ ਦੇ ਹੇਠ ਦੀ ਜੀ, ਓ ਪਾਣੀ ਵਗੇ ਪੁਲਾਂ ਦੇ ਹੇਠ ਦੀ ਜੀ, ਪਾਣੀ ਵਗੇ ਪੁਲਾਂ ਦੇ ਹੇਠ ਦੀ ਜੀ। ਓ ਊੜਾ ਊੜਾ ਊੜਾ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ। ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ। ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ। ਉਹ ਬੋਲੇ ਸੋ ਨਿਹਾਲ।
ਸਾਰਾ ਪ੍ਰੋਗਰਾਮ ਖਤਮ ਕਰਨ ਤੋਂ ਬਾਅਦ ਮੁੰਡੇ ਪੈ ਗਏ ਰੋਟੀਆਂ ਨੂੰ, ਕੱਢੀ ਆਉਂਦੇ ਚਿੱਬ ਕਰਾਂ ਦੀ ਚੌਲਾਂ ਦੇ, ਰਾਜਮਾਂਹ ਦੇ ਤੇ ਕੜ੍ਹੀ ਦੇ। ਤਾਂ ਦੋਸਤੋ, ਸਾਡੇ ਵਲੌਗ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। Thank you.